ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਨਾਸਰੇ ਛੰਤ ਮਹੱਲਾ 4 ਸਤ ਗੁਰ ਪ੍ਰਸਾਦ ਹਰ ਜਿਓਂ ਕਿਰਪਾ ਕਰੇ ਤਾ ਨਾਮ ਧਿਆਈਐ ਜੀਓ ਸਤ ਗੁਰ ਮਿਲੈ ਸੁਭਾਏ ਸਹਜ ਗੁਣ ਗਾਈਐ ਜੀਓ ਆਰ ਜੀਆ ਕਿਰਪਾ ਕਰੇ ਆ ਨਾਮ ਧਿਆਈਐ ਜੀਆ ਸਤ ਗੁਰ ਮਿਲੈ ਸੁਭਾਏ ਸਹਜ ਗੁਣ ਗਾਈਐ ਜੀਆ ਗੁਣ ਗਾਏ ਵਿਗਸੈ ਸਦਾ ਅਨ ਦਿਨ ਜਾ ਆਪ ਸਾਚੇ ਭਾਵੈ ਅਹੰਕਾਰ ਹਮੈ ਤਜੈ ਮਾਇਆ ਸਹਜ ਨਾਮ ਸਮਾਵੈ ਆਪ ਕਰਤਾ ਸਰੇ ਸੋਈ ਆਪ ਦੇਤਾ ਪਾਈਐ ਹਰ ਜੀਉ ਕਿਰਪਾ ਕਰੇ ਨਾ ਨਾਮ ਤੇ ਆਈਏ ਜੀਓ ਅੰਦਰ ਸਾਚਾ ਨੇਹ ਪੂਰੇ ਸਤ ਗੁਰਾ ਜੀਓ ਹਾਂ ਇਸ ਸੇਵੀ ਦਿਨ ਰਾਤ ਮੈਂ ਕਦੇ ਨਾ ਵੀਸਰੈ ਜੀਓ ਕਦੇ ਨਾ ਵੇ ਸਾਰੇ ਅਨ ਦਿਨ ਸਮਾਰੇ ਜਾ ਨਾਮ ਲਈਤਾ ਜੀਵਾ ਸ਼ਰਮਣੇ ਸੁਣੀਤਾ ਇਹੋ ਮਨ ਤ੍ਰਿਪਤਾ ਗੁਰਮੁਖ ਅੰਮ੍ਰਿਤ ਪੀਵਾ ਨਦਰ ਕਰੇਤਾ ਸਤਗੁਰ ਮੇਲੇ ਨਨ ਦੇਨ ਬੇਕੇ ਬੋਧ ਵਿਚਰਾ ਅੰਦਰ ਸਾਚਾ ਨੇਹ ਪੂਰੇ ਸਤ ਗੁਰੇ ਸਤ ਸੰਗਤ ਮਿਲ ਵੜ ਭਾਗ ਤਹਰ ਰਸ ਆਵੈ ਜੀਆ ਅੰਨਨ ਰਹਿ ਲੇਵ ਲਾਇ ਤਾ ਸਹਜ ਸਮਾਵੈ ਜੀਓ ਸਹਜ ਸਮਾਵੈ ਤਾ ਹਰਿ ਮਨ ਭਾਵੈ ਸਦਾ ਆਤੀਤ ਬੈਰ ਅਗੀ ਹਲਤਾ ਪਲਤਾ ਸੁਭਾਜਗਯੰਤਰ RAM ਨਾਮ ਲੇਬ ਲੱਗੇ ਹਰਖ ਸੁਖ ਦੁਹਾਤੇ ਮੁਕਤਾ ਜੋ ਪ੍ਰਾਪ ਕਰੇ ਸੋ ਭਾਵੈ ਸਤ ਸੰਗਤ ਮਿਲੇ ਵੜਾ ਭਾਗ ਤਾ ਹਰਸ ਆਵੈ ਜੀਆ ਦੂਜੈ ਭਾਏ ਦੁਖ ਹੋਏ ਮਨ ਮੁਖ ਜਮਜ ਹੋਇਆ ਜੀਆ ਹਾਈ ਹਾਈ ਕਰੇ ਦਿਨ ਰਾਤ

ਤਰ ਕਲਾਤਰ ਮਾਇਆ ਧੋਹਿਆ ਦੁਜਾ ਪਾਇ ਦੁਖ ਹੋਏ ਮਨ ਮੁਖ ਜਮ ਜੋਹਿਆ ਜੀ ਆ ਕਰ ਕਿਰਪਾ ਲਿਹੋ ਮਿਲਾਏ ਮਹਲ ਹਰ ਪਾਇਆ ਜੀ ਸਦਾ ਰਹੇ ਕਰ ਜੋੜਾ ਮਨ ਪਾਇਆ ਜੀਆ ਬ੍ਰਹਮਨ ਭਾਵੇ ਤਾਂ ਹੁਕਮ ਸਮਾਵੇ ਸੁਖਮ ਮਾਨ ਸੁਖ ਪਾਇਆ ਅੰਧੇਨ ਜਪਤ ਰਹਾ ਦਿਨ ਰਾਤੇ ਸਹਜੇ ਨਾਮ ਧਿਆਇਆ ਨਮੋ ਨਾਮ ਮਿਲੇ ਬੜਿਆਈ ਨਾਨਕ ਨਾਮ ਮਨੁ ਮਨ ਭਾਵੇ ਕਰ ਕਿਰਪਾ ਲਿਹੁ ਮਿਲਾਏ ਮਹਿਲ ਹਰ ਪਾਵੇ ਜੀਆ ਕਾਰ ਕਿਰਪਾ ਲਿਓ ਮਿਲਾਏ ਮਹਲ ਹਰ ਪਾਵੈ ਜੀ ਆ